ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਸ਼ ਬਠਿੰਡੇ ਵਾਲਾ ਵਲੌਗਰ। ਅੱਜ ਮੈਂ ਕੁਛ ਮੇਰੇ ਜ਼ਿਹਨ ਦੇ ਵਿੱਚ ਇੱਕ ਦੋ ਗੱਲਾਂ ਚੱਲ ਰਹੀਆਂ ਸੀਗੀਆਂ, ਤਾਂ ਸੋਚਿਆ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਗੱਲ ਇਹ ਹੈ ਜੀ ਵੀ ਕੋਈ ਵੀ ਅਗਰ ਕੋਈ ਬੰਦਾ ਕਿਸੇ ਜਗ੍ਹਾ 'ਤੇ ਕਿਤੇ ਕੰਮ ਕਰ ਰਿਹਾ ਹੈ, ਕਿਸੇ ਵੀ ਥਾਂ ਦੇ ਉੱਤੇ ਉਹ 7-8 ਹਜ਼ਾਰ, 9 ਹਜ਼ਾਰ, 10 ਹਜ਼ਾਰ 'ਤੇ ਕੰਮ ਕਰ ਰਿਹਾ, ਬਹੁਤ ਹੀ ਘੱਟ ਵੇਜ 'ਤੇ ਕੰਮ ਕਰ ਰਿਹਾ, ਘੱਟੋ ਘੱਟ ਮਤਲਬ ਜਿਹੜੀ ਸੈਲਰੀ 'ਤੇ ਕੰਮ ਕਰ ਰਿਹਾ, ਉਹ ਬੰਦੇ ਤੋਂ ਜਾਣੇ ਅਣਜਾਣੇ ਦੇ ਵਿੱਚ ਕੋਈ ਉਸ ਤੋਂ ਕੋਈ ਛੋਟੀ ਮੋਟੀ ਐਸੀ ਗਲਤੀ ਹੋ ਜਾਵੇ ਜਿਹੜੀ ਕਿ ਉਸ ਨੂੰ ਨਹੀਂ ਪਤਾ, ਪਰ ਉਹ ਉਸ ਤੋਂ ਹੋ ਗਈ, ਤਾਂ ਇਹਦੇ ਵਿੱਚ ਜਿਹੜਾ ਉਸਦਾ ਸੀਨੀਅਰ ਹੈ, ਜਿਸਨੇ ਜੋ ਵੀ ਉਹਨਾਂ ਦਾ ਸੀਨੀਅਰ ਹੁੰਦਾ ਹੈਗਾ, ਇੰਚਾਰਜ ਹੁੰਦਾ ਹੈ, ਉਸ ਨੂੰ ਇਹ ਚਾਹੀਦਾ ਹੈ ਕਿ ਉਹ ਉਸ ਨੂੰ ਸਮਝਾਵੇ ਵੀ ਆਹ ਚੀਜ਼ ਆਪਾਂ ਨਹੀਂ ਕਰਨੀ, ਆਹ ਇੱਦਾਂ ਇੱਦਾਂ ਹੈ, ਕਿ ਉਸ ਨੂੰ ਗਾਲੀ ਗਲੋਚ ਦੇ ਕੇ ਉਸ ਨੂੰ ਨੌਕਰੀ ਤੋਂ ਕੱਢ ਦੇਵੇ ਅਤੇ ਇਹ ਵੀ ਨਾ ਸੋਚੇ ਕਿ ਇਸ ਬੰਦੇ ਦੇ ਘਰ ਦੇ ਹਾਲਾਤ ਕੀ ਹੋਣਗੇ, ਜਿਹੜਾ ਬੰਦਾ 7-8 ਹਜ਼ਾਰ ਰੁਪਏ ਦੇ ਉੱਤੇ ਕਿਤੇ ਨੌਕਰੀ ਕਰਨ ਲਈ ਮਜਬੂਰ ਹੈ। ਤਾਂ ਦੋਸਤੋ, ਇਹ ਚੀਜ਼ ਬਾਰੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਸ ਤਰ੍ਹਾਂ ਗਾਲੀ ਗਲੋਚ ਕਰਕੇ ਕਿਸੇ ਨੂੰ ਨੌਕਰੀ ਤੋਂ ਕੱਢਣਾ ਠੀਕ ਹੈ ਜਾਂ ਪਹਿਲਾਂ ਉਸ ਨੂੰ ਇੱਕ ਦੋ ਵਾਰ ਸਮਝਾਇਆ ਜਾਵੇ ਤਾਂ ਕਿ ਉਹ ਉਸ ਚੀਜ਼ ਨੂੰ, ਗਲਤੀ ਨੂੰ ਦੁਹਰਾਵੇ ਨਾ ਜਾਂ ਉਸ ਤੋਂ ਇਹ ਗਲਤੀ ਜਾਣੇ ਅਣਜਾਣੇ ਦੇ ਵਿੱਚ ਵੀ ਨਾ ਹੋਵੇ। ਤਾਂ ਜੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇੱਦਾਂ ਦੇ ਜਿਹੜੀਆਂ ਮੈਂ ਇਹ ਸਿਚੁਏਸ਼ਨ ਮੈਂ ਕਾਫੀ ਆਪਣੇ ਕੱਲ੍ਹ ਲਾਈਫ ਦੇ ਵਿੱਚ ਵੇਖੀਆਂ ਕਿ ਜੇ ਕਿਸੇ ਕੋਲੋਂ ਛੋਟੀ ਮੋਟੀ ਗਲਤੀ ਹੁੰਦੀ ਹੈ ਤਾਂ ਉਸ ਨੂੰ ਗਾਲੀ ਗਲੋਚ ਕਰੋ, ਉੱਚਾ ਨੀਵਾਂ ਬੋਲੋ ਅਤੇ ਉਹਨੂੰ ਬਿਨਾਂ ਸੋਚੇ ਸਮਝੇ, ਬਿਨਾਂ ਦੇਖੇ ਪਰਖੇ ਵੀ ਇਹ ਬੰਦੇ ਦੇ ਨੌਕਰੀ ਤੋਂ ਕੱਢਣ ਤੋਂ ਬਾਅਦ ਕਿੱਦਾਂ ਦੇ ਹਾਲਾਤ ਹੋ ਜਾਣਗੇ ਘਰ ਦੇ, ਤਾਂ ਉਸ ਨੂੰ ਨੌਕਰੀ ਤੋਂ ਕੱਢ ਦੇਣਾ ਜਾਇਜ਼ ਹੈ ਕਿ ਨਹੀਂ। ਧੰਨਵਾਦ ਜੀ।